ਯਾਦ ਨਹੀਂ ਆਈ, ਘਰ ਛੱਡਣ ਤੋਂ ਬਾਅਦ ਨਹੀਂ ਆਈ। ਤੇ ਕੀ ਐ ਤੇਰੀ ਪੀਆਰ ਦਾ ਹਿਸਾਬ ਪੁੱਛਦਾ, ਕਦੋਂ ਲਾਉਣਾ ਏ ਗੇੜਾ ਮੈਨੂੰ ਪੰਜਾਬ ਪੁੱਛਦਾ। ਤੇ ਮੈਨੂੰ ਪਤਾ ਔਖਾ ਸੌਖਾ ਦਿਨ ਲੰਘਾਈ ਜਾਣਾ ਏ, ਮਾੜੇ ਮੋਟੇ ਡਾਲਰ ਵੀ ਕਮਾਈ ਜਾਣਾ ਏ। ਲੈ ਕੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਦਾ ਖੁਆਬ ਵੀ ਆਉਣਾ ਏ, ਤੇ ਚੇਤੇ ਰੱਖੀਂ ਇਸ ਸਾਲ ਪੰਜਾਬ ਵੀ ਆਉਣਾ ਏ। ਤੇ ਆਵੇ ਜਦੋਂ ਪਿੰਡ ਪੱਗ ਲੱਥੀ ਨਾ ਹੋਵੇ, ਮੈਂ ਕਰਾਂ ਅਰਦਾਸ ਕਿ ਦਾੜ੍ਹੀ ਕੱਟੀ ਨਾ ਹੋਵੇ। ਤੇ ਸਾਰੇ ਪਿੰਡ ਦਾ ਤੇਰੇ ਵੱਲ ਹੀ ਧਿਆਨ ਹੋਊਗਾ, ਦੇਖ ਸਾਬਤ ਸਰੂਪ ਸਿੱਖ ਬਾਪੂ ਨੂੰ ਕਿੰਨਾ ਮਾਣ ਹੋਊਗਾ। ਤੇ ਦਾਦੀ ਤੱਕਦੀ ਐ ਰੋਜ਼ ਪੋਤੇ ਨੂੰ ਜੱਫੀ ਪਾਉਣ ਨੂੰ, ਮਾਂ ਤਰਸਦੀ ਐ ਰੋਟੀ ਇੱਕ ਮੰਗੀ ਤੇ ਦੋ ਖਵਾਉਣ ਨੂੰ। ਤੇ ਮੁੜ ਯਾਰਾਂ ਨਾਲ ਗੇੜੀ ਲਾਉਣ ਦਾ ਖੁਆਬ ਨਾ ਛੱਡੀਂ, ਤੇ ਜੇ ਐਤਕੀ ਪਿੰਡ ਆਇਆ ਫਿਰ ਪੰਜਾਬ ਨਾ ਛੱਡੀਂ, ਜੇ ਐਤਕੀ ਪਿੰਡ ਆਇਆ ਫਿਰ ਪੰਜਾਬ ਨਾ ਛੱਡੀਂ।
ਹੋ ਐਡਾ ਦੱਸ ਕੈਨੇਡਾ ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ।